ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਜੀ ਰੰਗ ਚੈਨਲ ਪੰਜਾਬ ਤੋਂ ਉੱਪਰੋਂ। ਅਸੀਂ ਬੋਲ ਰਹੇ ਹਾਂ ਜੀ ਫਿਰੋਜ਼ਪੁਰ ਛਾਉਣੀ ਸਟੇਸ਼ਨ ਦੇ ਉੱਪਰੋਂ। ਜਿਹੜੀ ਪੰਜਾਬ ਮੇਲ ਹੈ ਉਹ ਨਿਕਲ ਚੁੱਕੀ ਆ, ਦਿੱਲੀ ਵੱਲ ਨੂੰ ਕੂਚ ਕਰ ਚੁੱਕੀ ਹੈ। ਟ੍ਰੇਨਾਂ ਜਿਹੜੀਆਂ ਸੀਗੀਆਂ ਉਹ ਭਰ ਭਰ ਜਿਹੜੀਆਂ ਨੇ ਆ ਰਹੀਆਂ ਨੇ। ਇਹ ਤੁਸੀਂ ਜਿਹੜਾ ਕਵਰੇਜ ਸਾਡੀ ਵੇਖੋ, ਜਿਹੜੀ ਇਹ ਭੀੜ ਵੇਖ ਰਹੇ ਹੋ, ਇਹ ਸਾਰੀ ਜਿਹੜੀ ਆ ਦਿੱਲੀ ਵੱਲ ਨੂੰ ਜਾ ਰਹੀ ਹੈ। ਅੱਜ ਜਿਹੜਾ ਸਰਕਾਰ ਦਾ ਫੈਸਲਾ ਸੀਗਾ ਉਹ ਇਹ ਸੀਗਾ ਬਈ ਅਸੀਂ ਕਾਨੂੰਨਾਂ ਦੇ ਵਿੱਚ ਜਿਹੜੀ ਸੋਧ ਹੈ ਉਹ ਸੋਧ ਅਸੀਂ ਕਰ ਦਿਆਂਗੇ, ਜਿੰਨੀ ਵੀ ਤੁਸੀਂ ਸੋਧ ਕਹੋਗੇ ਅਸੀਂ ਕਰਾਂਗੇ, ਪਰ ਕਾਨੂੰਨ ਜਿਹੜੇ ਉਹ ਰੱਦ ਨਹੀਂ ਹੋਣੇ। ਇਸ ਦੇ ਉੱਪਰ ਸਾਡੇ ਆਗੂਆਂ ਨੇ ਕਿਹਾ ਹੈ ਵੀ ਅਸੀਂ ਤਾਂ ਕਾਨੂੰਨ ਵਾਪਸ ਕਰਾਉਣੇ ਆ ਜਾਂ ਅਸੀਂ ਮਰਾਂਗੇ। ਕਿਸਾਨ ਭਰਾਵਾਂ ਨੇ ਜਿਹੜੀ ਇਹ ਏਕਤਾ ਵਿਖਾਈ ਏ, ਇਹ ਸ਼ਲਾਘਾਯੋਗ ਏ। ਇਹ ਵੇਖੋ ਤੁਸੀਂ, ਅੱਗੇ ਵਾਲਾ ਕੈਬਨ ਬੰਦ ਹੈ। ਆਓ ਗੱਲਬਾਤ ਕਰਦੇ ਹਾਂ ਇਹਨਾਂ ਵੀਰਾਂ ਨਾਲ, ਜਾਣਦੇ ਹਾਂ ਵੀ ਕੀ ਮਕਸਦ ਇਹਨਾਂ ਨੇ ਆਪਦੇ ਜ਼ਿਹਨ ਦੇ ਵਿੱਚ ਬਣਾਇਆ ਤੇ ਜਿਹੜਾ ਇਹ ਲਗਾਤਾਰ ਵੱਧ ਰਹੇ ਨੇ, ਜਾ ਰਹੇ ਨੇ, ਆ ਰਹੇ ਨੇ। ਆਓ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਜੀ ਮਹਾਰਾਜ।
ਕਿੱਥੋਂ ਆਏ ਤੁਸੀਂ?
ਜਲਾਲਾਬਾਦ ਤੋਂ ਜੀ।
ਅੱਜ ਪਹਿਲੀ ਵਾਰੀ ਜਾ ਰਹੇ ਹੋ?
ਹਾਂਜੀ, ਪਹਿਲੀ ਵਾਰ ਜਾ ਰਹੇ।
ਅੱਗੇ ਕਦ- ਕਿੰਨੇ ਬੰਦੇ ਗਏ ਹੋਏ ਤੁਹਾਡੇ?
ਤੇ ਪੰਜਾਹ ਗਏ ਸਾਡੇ।
ਸਰਕਾਰ ਦਾ ਜਿਹੜਾ ਅੱਜ ਦਾ ਮਤਲਬ ਅੱਜ ਦੀ ਮੀਟਿੰਗ ਸੀ, ਉਹ ਉਹਨਾਂ ਨੇ ਕਿਹਾ ਵੀ ਅਸੀਂ ਕਾਨੂੰਨ ਵਾਪਸ ਨਹੀਂ ਕਰਨੇਗੇ।
ਕਿ ਵਾਪਸ ਕਰਨੇ ਪੈਣਗੇ ਇਹਨਾਂ ਨੂੰ।
ਤੁਹਾਨੂੰ ਕੀ ਲੱਗਦਾ?
ਹੋਣਗੇ ਜ਼ਰੂਰ।
ਕਿਵੇਂ ਕਰਾਓਗੇ?
ਇਹ ਇਹ ਇਕੱਠ ਵੇਖ ਕੇ ਹੋਣਾ ਹੀ ਹੋਣਾ।
ਅੱਗੇ ਇਕੱਠ ਬਹੁਤ ਜ਼ਿਆਦਾ ਬੈਠਾ, ਪੰਦਰਾਂ ਵੀਹ ਲੱਖ ਇਕੱਠ ਅੱਗੇ ਬੈਠਾ। ਹੋਰ
ਹੋਈ ਜਾਂਦਾ ਜੀ, ਇਕੱਠ ਤਾਂ ਵੱਧਦਾ ਹੀ ਜਾਣਾ ਜੀ।
ਇਹਨਾਂ ਦਾ ਜਿਹੜਾ ਕਹਿਣਾ ਵੀ ਅਸੀਂ ਇਕੱਠ ਵਿਖਾਉਣਾ, ਇਕੱਠ ਦੇ ਨਾਲ ਹੀ ਅਸੀਂ ਜਿਹੜਾ ਇਹ ਜੰਗ ਹੈ ਉਹ ਜਿੱਤਣੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿੱਥੋਂ ਆਏ ਤੁਸੀਂ?
ਇਹ ਜਲਾਲਾਬਾਦ।
ਪਹਿਲੀ ਵਾਰੀ ਜਾ ਰਹੇ ਹੋ?
ਜੀ ਸਰ।
ਕੀ ਸੋਚਦੇ ਹੋ?
ਸਾਰਿਆਂ ਦੇ ਨਾਲ ਹੈ ਜੀ। ਬਜ਼ੁਰਗ ਉੱਥੇ ਹੈ, ਬਜ਼ੁਰਗਾਂ ਦੀ ਦੇਣ ਹੈ, ਬਜ਼ੁਰਗਾਂ ਦੇ ਸਿਰ 'ਤੇ ਹੈ ਜੀ। ਇਹ ਸਾਡੇ ਹੱਕਾਂ ਲਈ ਹੈ, ਜੋ ਵੀ ਹੈ ਸਾਡੇ ਹੱਕਾਂ ਲਈ ਹੈ। ਹੱਕ ਲਈ ਲੜਾਂਗੇ, ਹੱਕ ਲਈ ਖੜਾਂਗੇ, ਆਪਣੀ ਜਿੱਤ ਲੈ ਕੇ ਆਵਾਂਗੇ।
ਅੱਜ ਉਹਨਾਂ ਨੇ ਮੀਟਿੰਗ ਦੇ ਵਿੱਚ ਕਿਹਾ, ਸਪਸ਼ਟ ਕਿਹਾ ਵੀ ਅਸੀਂ ਕਾਨੂੰਨ ਵਾਪਸ ਨਹੀਂ ਕਰਾਂਗੇ, ਅਸੀਂ ਮਤਲਬ ਇਹ ਵਾਪਸ ਨਹੀਂ ਲਵਾਂਗੇ, ਅਸੀਂ ਸੋਧ ਜਿੰਨੀ ਮਰਜ਼ੀ ਕਰਵਾ ਲਓ।
ਵੀਰ ਜੀ, ਕਰਨੇ ਪੈਣੇ ਆ, ਕਿੰਨਾ ਕੁ ਟਾਈਮ ਨਾ ਕਰਨਗੇ। ਬਜ਼ੁਰਗ ਹੈ, ਸਾਰੇ ਸਮਝਦਾਰ ਬੈਠੇ ਹੈ, ਸਭ ਕੁਛ ਹੈ, ਹੋਊਗਾ।
ਨੌਜਵਾਨਾਂ ਦੀ ਨੀਤੀ ਕੀ ਹੈ?
ਨੌਜਵਾਨ ਜੰਗ ਜਿੱਤ ਕੇ ਆਵਾਂਗੇ, ਫਤਿਹ ਕਰਕੇ ਆਵਾਂਗੇ।
ਜੋਸ਼ ਆ ਜਿਹੜਾ ਉਹ ਜਵਾਨਾਂ ਦੇ ਵਿੱਚ ਲਗਾਤਾਰ ਹੈ। ਆਓ ਸਾਡੇ ਇੱਧਰ ਬੈਠੇ ਨੇ ਅੰਕਲ ਜੀ ਬੈਠੇ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ, ਕਿੱਥੋਂ ਆਏ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਕੋਲਾਂ ਵਾਲੀ ਤੋਂ ਜੀ।
ਅੱਜ ਪਹਿਲੀ ਵਾਰੀ ਜਾ ਰਹੇ ਹੋ?
ਪਹਿਲੀ ਵਾਰ ਜੀ।
ਅੱਜ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਕਿਹਾ ਹੈ ਵੀ ਅਸੀਂ ਕਾਨੂੰਨ ਵਾਪਸ ਨਹੀਂ ਲੈਣੇਗੇ, ਅਸੀਂ ਸੋਧ ਕਰ ਸਕਦੇ ਹਾਂ।
ਅੱਛਾ।
ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਜਿਹੜੇ ਇੰਨੇ ਕਿਸਾਨ ਵਿਚਾਰੇ ਦੁਖੀ ਆ, ਵੀ ਜਦੋਂ ਕਿਸਾਨ ਇਹ ਲੈਣਾ ਨਹੀਂ ਚਾਹੁੰਦੇ, ਉਹ ਧੱਕੇ ਨਾਲ ਸਰਕਾਰ ਦੇਣਾ ਚਾਹੁੰਦੀ ਆ, ਇਹ ਬਿਲਕੁਲ ਗਲਤ ਆ। ਇਹਨਾਂ ਨੂੰ ਇਹ ਕਾਨੂੰਨ ਵਾਪਸ ਲੈਣੇ ਚਾਹੀਦੇ ਆ, ਕਿਸਾਨਾਂ ਨਾਲ ਗੱਲਬਾਤ ਕਰਕੇ ਇਹਨਾਂ ਦਾ ਹੱਲ ਕਰਨਾ ਚਾਹੀਦਾ ਕੋਈ।
ਅਜੇ ਨਾ ਅਜੇ ਕਿਤੇ ਨਾ ਕਿਤੇ ਲੱਗ ਰਿਹਾ ਵੀ ਜਿਹੜੀ ਇਹ ਕਾਰਵਾਈ ਢਿੱਲੀ ਚੱਲ ਚੱਲ ਰਹੀ ਹੈ ਸਰਕਾਰ ਦੀ ਵੀ ਜਾਂ ਆਪਣੀ ਵੀ ਸਿੰਘ ਆਪਣੇ ਕਿਸਾਨਾਂ ਦੀ,
ਇਹ ਕਿਸਾਨਾਂ ਵੱਲੋਂ ਤਾਂ ਕੋਈ ਢਿੱਲੀ ਕਾਰਵਾਈ ਨਹੀਂ, ਸਰਕਾਰ ਵੱਲੋਂ ਜਾਣਬੁੱਝ ਕੇ ਲਮਕਾਇਆ ਜਾ ਰਿਹਾ।
ਕੀ ਕਾਰਨ ਹੋ ਸਕਦਾ?
ਕਾਰਨ ਇਹੀ ਆ ਵੀ ਇਹ ਚਾਹੁੰਦੇ ਆ ਵੀ ਇਹ ਖਿੰਡ ਪੁੰਡ ਜਾਣ, ਪਰ ਇਹ ਜਿਹੜਾ ਸੰਘਰਸ਼ ਆ ਖਿੰਡ ਪੁੰਡੂਗਾ ਨਹੀਂਗਾ, ਇਹ ਹੱਲ ਕਰਾ ਕੇ ਹੱਲ ਹੋਊਗਾ।
ਲਗਾਤਾਰ ਜਿਹੜਾ ਇਹ ਜ਼ੋਰ ਹੈ, ਇਹ ਜਿਹੜਾ ਜੋਸ਼ ਹੈ, ਉਹ ਨੌਜਵਾਨਾਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ, ਸਭ ਦੇ ਵਿੱਚ ਜਿਹੜਾ ਉਹ ਭਰਿਆ ਹੋਇਆ ਹੈ। ਇਹ ਜਿਹੜੀ ਤੁਸੀਂ ਵੇਖ ਰਹੇ ਹੋ ਗੱਡੀ ਦੀ ਲਾਈਨ, ਇਹ ਜਿਹੜੀ ਗੱਡੀ ਦਾ ਡੱਬਾ, ਸਾਡੇ ਨਾਲ ਬੈਠੇ ਨੇ ਕੁਝ ਵੀਰ।